ਈ ਆਯੋਜਨਾ ਬਣਾਣ ਦੇ ਤਰਫ ਜੀ ਕੱਲ ਇੱਥੇ ਡੇਰਾ ਬਾਬਾ ਬਨਾਨਕ ਵਿਖੇ ਰਵੀ ਕਰਿਆਨਾ ਸਟੋਰ ਦੇ ਮਾਲਕ ਅ ਰਵੀ ਢੱਲੋਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀਗਾ ਕੁਚਣ ਪਿਛਾਤੇ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸੀ ਜਿਸ ਨਾਲ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ ਅੱਜ ਉਸੇ ਸੰਬੰਧ ਵਿੱਚ ਸ਼ਹਿਰ ਵਾਸੀਆਂ ਵੱਲੋਂ ਤੇ ਸ਼ਹਿਰ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਜਿਹੜੇ ਵਾਸੀ ਸੀਗੇ ਉਹਨਾਂ ਵੱਲੋਂ ਥਾਣਾ ਡੇਰਾ ਬਾਬਾ ਬਨਾਨਕ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਤਰਨੇਵ ਵਜੋਂ ਆ ਜੋ ਇੱਥੇ ਬੈਠੇ ਸੀਗੇ ਕਿ ਉਹਨਾਂ ਨੇ ਪੁਲਿਸ ਦੇ ਜਿਹੜਾ ਇੱਥੇ ਐਸ ਐਚ ਓ ਤੇ ਡੀ ਐਸ ਪੀ ਹੈ ਉਹਦੇ ਉੱਤੇ ਅਲੀਗੇਸ਼ਨਸ ਲਗਾਈਆਂ ਸੀਗੀਆਂ ਕਿ ਉਹਨਾਂ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਐਸ ਐਚ ਓ ਹੈ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਜਿਹੜੀ ਡੀ ਐਸ ਪੀ ਸਾਹਿਬ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਦੇ ਦਿੱਤੀ ਹੈ ਉਹਨੂੰ ਵੀ ਅਸੀਂ ਹੈੱਡਕ quarter ਲੈਵਲ ਤੇ ਵੈਰੀਫਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਪਰਿਵਾਰ ਹੈ ਉਹਨੂੰ ਜੁੜੀ ਥ੍ਰੈਟ ਪਰਸੈਪਸ਼ਨ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਐਪਰੋਪਰੀਏਟ ਸਿਕਿਉਰਿਟੀ ਕਵਰ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਸ਼ਹਿਰ ਵਾਸੀਆਂ ਦੀ ਡਿਮਾਂਡ ਸੀ ਕਿ ਇੱਥੇ ਸ਼ਾਮ ਨੂੰ ਪੈਟਰੋਲਿੰਗ ਤੇ ਗਸ਼ਤ ਜਿਹੜੀ ਆ ਵਧਾਈ ਜਾਵੇ ਉਹਦੇ ਵਾਸਤੇ ਅਸੀਂ ਐਡੀਸ਼ਨਲ ਫੋਰਸ ਦੀ ਰਿਕੁਆਇਰਮੈਂਟ ਕੀਤੀ ਹੈ ਉਹ ਜਦੋਂ ਸਾਨੂੰ ਐਡੀਸ਼ਨਲ ਫੋਰਸ ਮਿਲ ਜਾਂਦੀ ਹੈ ਤੇ ਤੁਸੀਂ ਦੇਖੋਗੇ ਕਿ ਇੱਥੇ ਸ਼ਹਿਰ ਨੂੰ ਸ਼ਾਮ ਨੂੰ ਜਿਹੜਾ ਜਿਹੜੀ ਪੈਟਰੋਲਿੰਗ ਤੇ ਨਾਕਾਬੰਦੀ ਹੈ ਉਹ ਨੂੰ ਸਾਰਾ ਕਵਰ ਕੀਤਾ ਜਾਏਗਾ ਇਸ ਤੋਂ ਇਲਾਵਾ ਸ਼ਹਿਰ ਦੇ ਅਸੀਂ ਇਹਦੇ ਇੱਕ ਦੋ ਪੁਆਇੰਟ ਸੀਗੇ ਕਿ ਜਿਹਦੇ ਵਿੱਚ ਸ਼ਹਿਰ ਦਾ ਕੁਝ ਪੁਆਇੰਟ ਸੀਗੇ ਜਿਹੜੇ ਬੰਦ ਕਰ ਦਿੱਤੇ ਜਾਂਦੇ ਸੀ ਸ਼ਾਮ ਨੂੰ ਸੋ ਉਹ ਵੀ ਇਹਨਾਂ ਨਾਲ ਗੱਲ ਤਾਲਮਿਲ ਕੀਤਾ ਗਿਆ ਕਿ ਕੋਈ ਵੀ ਅਜਿਹਾ ਪੁਆਇੰਟ ਨਹੀਂ ਰੱਖਿਆ ਗਿਆ ਕਜ ਨੂੰ ਕੰਪਲੀਟਲੀ ਬੰਦ ਕੀਤਾ ਜਾਵੇ ਆ ਵਜਈ ਜਿਹੜੀ ਹੈ ਖੁੱਲੀ ਰੱਖੀ ਜਾਏਗੀ ਆ ਬਾਕੀ ਪਰਿਵਾਰ ਦੇ ਜਾਂ ਸ਼ਹਿਰ ਵਾਸੀਆਂ ਦੇ ਕੁਝ ਹੋਰ ਪਰਸਨਲ ਇਸ਼ੂ ਸੀਗੇ ਸੋ ਉਹ ਸਾਰੇ ਸੁਣੇ ਗਏ ਨੇ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਸਾਡੇ ਨਾਲ ਤਾਲਮਿਲ ਕਰਣ ਅਸੀਂ ਸਾਰੇ ਜਿਹੜੇ ਇਸ਼ੂਜ਼ ਨੇ ਉਹਨਾਂ ਉੱਤੇ ਕਾਰਵਾਈ ਕਰਾਂਗੇ ਇਹਦਾ ਤਾਂ ਜਿਹੜਾ ਤਰਨਾ ਹੈ ਹੁਣ ਹਾਂਜੀ ਫਿਲਹਾਲ ਜਿਹੜਾ ਤਰਨਾ ਹੈ ਇਹ ਜਿਹੜਾ ਪਰਿਵਾਰ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਨਾਲ ਜਦੋਂ ਤਾਲਮੇਲ ਕਰਕੇ ਇਹ ਤਰਨਾ ਚੱਕ ਦਿੱਤਾ ਗਿਆ ਇਹ ਕਿੰਨੇ ਜਿਹੜਾ ਟਾਈਮ ਪੀਰੀਅਡ ਦਿੱਤਾ ਗਿਆ ਇਹ ਟਾਈਮ ਪੀਰੀਅਡ ਕੋਈ ਐਸਾ ਸਪੈਸੀਫਿਕ ਟਾਈਮ ਪੀਰੀਅਡ ਨਹੀਂ ਹੈ ਇਹ ਅਸੀਂ ਇੱਥੇ ਆ ਜੀ ਸ਼ਹਿਰ ਵਾਸੀ ਵੀ ਇੱਥੇ ਅਸੀਂ ਤਾਂ ਕੱਲ ਤੋਂ ਹੀ ਇਹਦੇ ਉੱਤੇ ਕਾਰਵਾਈ ਸਟਾਰਟ ਕਰਨ ਦੀ ਗੱਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਹੈਗੀ ਕਾਰਵਾਈ ਅਮਲੇਚ ਲੈਣੀ ਚਾਹੀਦੀ ਹੈ ਐਸਐਚਓ ਡੀਐਸਪੀ ਇਹਨਾਂ ਨੂੰ ਜਾ ਕੇ ਕਹੋ ਵੀ ਤੁਸੀਂ 6 ਵਜੇ ਤੋਂ ਕੰਮ ਸ਼ੁਰੂ ਕਰ ਦੋ ਤੇ 5:30 ਤੱਕ ਦੁਕਾਨਾਂ ਬੰਦ ਕਰਕੇ ਆਪਣੇ ਘਰ ਚਲੇ ਜਾਓ ਜਿੰਦਾਬਾਦ ਮੁੜਦਾਬਾਦ ਹਮਦਰ ਕੀ ਗੱਲ ਅਲੱਗ ਧੀਰਖਾ ਦੀ ਗੱਲ ਹੈ ਜੀ ਜਿੰਦਾਬਾਦ ਮੁੜਦਾਬਾਦ ਦੇਖੋ ਕੱਲ ਰਾਤ ਜਿਹੜਾ ਇੱਥੇ ਤੇ ਮਰਡਰ ਹੋਇਆ ਇਹ ਸਾਡੀ ਗੈਂਗਸਟਰਾਂ ਵੱਲੋਂ ਰਵੀ ਕੁਮਾਰ ਹੋਰ ਦਾ ਸ਼ਹਿਰ 'ਚ ਜਿਨ੍ਹਾਂ ਦਾ ਬੜਾ ਰਸੂਖ ਹੁੰਦਾ ਸੀ ਇਹ ਜੋ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਉਹ ਇਹ ਇੱਥੋਂ ਦੇ ਐਸ ਐਚ ਓ ਸਤਪਾਲ ਸਿੰਘ ਉਹਨਾਂ ਨੇ ਰਵੀ ਹੋਰਾ ਕੋਲੋਂ ਕੱਲ ਹੀ ਸਿਕਿਉਰਟੀ ਵਾਪਸ ਲਈ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਨਹੀਂ ਕੱਲ ਹੀ ਵਾਪਸ ਲਈ ਤੇ ਕੁਝ ਘੰਟਿਆਂ ਬਾਅਦ ਹੀ ਜਿਹੜੀ ਗੈਂਗਸਟਰ ਆ ਕੇ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਘਰ ਦੇ ਬਾਹਰ ਪ੍ਰਾਪਤ ਦੇ ਟਾਈਮ ਕੋਈ 9:00 ਵਜੇ ਹੋਣੀ ਹੈ ਉਹ ਉਸ ਤੋਂ ਬਾਅਦ ਜਦੋਂ ਲੋਕ ਸ਼ਹਿਰ ਵਾਲੇ ਇਕੱਠੇ ਹੋਏ ਕਿ ਤੁਸੀਂ ਆਹ ਕੀਤਾ ਤੇ ਪ੍ਰਸ਼ਾਸਨ ਨੇ ਇਹਨਾਂ ਦੀ ਟਰਾਂਸਫਰ ਕਰਤੀ ਐਥੋਂ ਰਾਤੋਂ ਰਾਤ ਹੀ ਉਹਨਾਂ ਕੋਲੋਂ ਇਹ ਚੀਜ਼ ਦੀ ਮੰਗ ਹੈ ਕਿ ਇਹਨਾਂ ਨੂੰ ਇਹੋ ਜਿਹੇ ਚੋਰਾਂ ਨੂੰ ਇਹੋ ਜਿਹੇ ਚੋਰ ਠੱਗ ਐਸਐਚਓ ਨੂੰ ਜਿਹੜੇ ਗੈਂਗਸਟਰ ਨਾਲ ਰਲੇ ਇਹਨਾਂ ਇਹਨਾਂ ਦੀ ਟਰਾਂਸਫਰ ਕਰਕੇ ਕੋਈ ਫਾਇਦਾ ਨਹੀਂ ਹੋਣਾ ਸਰਕਾਰ ਨੂੰ ਸਰਕਾਰ ਤੁਸੀਂ ਚਲਾ ਰਹੇ ਹੋ ਤੁਹਾਨੂੰ ਆਹ ਚਾਹੀਦਾ ਇਹੋ ਜਿਹੇ ਐਸਐਚਓ ਨੂੰ ਫੜ ਕੇ ਅੰਦਰ ਦੋ ਪਰਚਾ ਕਰੋ ਤਾਂ ਕਿ ਕੱਲ ਤੋਂ ਕੋਈ ਐਸਐਚਓ ਇਹੋ ਜੀ ਹਰਕਤ ਨਾ ਕਰ ਪਾਏ ਕਿ ਜਿਹਦੇ ਕਰਕੇ ਕਿਸੇ ਪਰਿਵਾਰ ਦਾ ਕਿਸੇ ਕਿਸੇ ਦੇ ਬੱਚਿਆਂ ਦਾ ਜਿਹੜਾ ਸਿਰ ਦਾ ਰੱਖਾ ਉਹਨਾਂ ਦਾ ਪਿਓ ਹੈ ਉਹਨਾਂ ਦੇ ਹੱਥੋਂ ਉਹਨਾਂ ਕੋਲੋਂ ਚਲੇ ਜਾਵੇ ਜਾ ਅੱਗੇ ਲੱਗ ਪਾ ਗੋਲੀਆਂ ਦੀ ਵਾਸ਼ਾ ਨਾਲ ਖੂਨ ਮਿਲ ਕੇ ਲੱਗਣਾ ਲੱਗ ਮੈਂ ਦੇਖੋ ਜੀ ਮੈਂ ਵੀ ਕਿਹਾ ਪ੍ਰਧਾਨ ਸਾਹਿਬ ਨੇ ਵੀ ਕਿਹਾ ਓਪਨਲੀ ਸਾਰੇ ਇੱਥੇ ਮੰਡੀ ਪਿੱਛੇ ਮੰਡੀ ਐ ਇੱਥੇ ਰੈਲੀ ਹੋਈ ਸੀ ਸਾਡੇ ਪਾਰਟੀ ਦੇ ਪ੍ਰਧਾਨ ਵੀ ਆਏ ਸੀ ਬਾਜਵਾ ਸਾਹਿਬ ਵੀ ਆਏ ਸੀ ਸਾਰਿਆਂ ਅੱਗੇ ਮੈਂ ਇੱਕ ਗੱਲ ਬੋਲੀ ਸੀਗੀ ਇੱਥੋਂ ਦਾ ਐਸ ਐਚ ਓ ਤੇ ਇੱਥੋਂ ਦਾ ਡੀ ਐਸ ਪੀ ਜੋਗਾ ਸਿੰਘ ਤੇ ਸਤਪਾਲ ਇਹ ਦੋਵੇਂ ਜਣੇ ਗੈਂਗਸਟਰ ਨਾਲ ਲੜੇ ਹੋਏ ਆ ਪੂਰੇ ਤੌਰ ਤੇ ਲੜੇ ਹੋਏ ਆ ਪਤਾ ਨਹੀਂ ਇਹਨਾਂ ਦੀ ਕੀ ਸਾਂਝ ਹੈ ਆਪਸ ਵਿੱਚ ਪਰ ਇਹਨਾਂ ਨੇ ਕਿਸੇ ਦੇ ਲੋਕਾਂ ਦੇ ਮਾਵਾ ਦੇ ਇਹਨਾਂ ਨੇ ਪੁੱਤ ਮਾਰਾ ਕੇ ਤੇ ਫੇਰ ਇਹਨਾਂ ਸਾਹ ਲੈਣਾ ਇੱਕ ਬੜਾ ਕੁਝ ਐਸੇ ਚੋ ਇੱਥੋਂ ਵਾਲਾ ਕਰੀ ਗਿਆ ਬੜਾ ਵੱਡਾ ਚੋਰ ਰਿਆ ਬੜਾ ਕੁਝ ਕਰੀ ਗਿਆ ਪਰ ਇਹਦੇ ਉੱਪਰ ਉਸ ਟਾਈਮ ਤੇ ਕਾਰਵਾਈ ਕੋਈ ਨਹੀਂ ਹੋਈ ਜਦੋਂ ਅਸੀਂ ਬੋਲੇ ਜੇ ਸਰਕਾਰਾਂ ਸੀਰੀਅਸ ਲੈਣ ਲੱਗ ਜਾਣ ਕਿਸੇ ਦੀ ਗੱਲ ਨੂੰ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਲੈਣ ਦੀ ਪਹਿਲਾਂ ਤੇ ਅੱਜ ਰਵੀ ਹੋਰਾਂ ਨੇ ਵੀ ਬਚ ਜਾਣਾ ਸੀ ਤੇ ਹੋਰ ਬੜਿਆ ਲੋਕਾਂ ਬਚ ਜਾਣਾ ਸੀ ਦੇਖੋ ਜੀ ਇਹ ਤੇ ਇੱਕ ਇੱਕ ਦਿਨ ਦੀ ਗੱਲ ਹੈ ਇਹ ਤੇ ਇੱਕ ਇੱਕ ਦਿਨ ਚ ਮਿਨੀਮਮ ਇੱਕ ਤੇ ਲਾਓ ਇੱਕ ਤੋਂ ਵੱਧ ਹੋਵੇ ਤੇ ਬੰਦਾ ਕਵੇ ਦੋ ਚੱਲ ਗਏ ਰੋਜ਼ ਦੀ ਇੱਕ ਅੰਦੀ ਕਿਸੇ ਦਾ ਕਿਸੇ ਤੇ ਗੋਲੀ ਚੱਲਦੀ ਏ ਰੋਜ਼ ਕਿਸੇ ਕੋਲੋਂ ਫਰੋਤੀ ਬੱਗੀ ਜਾਂਦੀ ਏ ਨਾਕਿਆਂ ਦਾ ਕੋਈ ਨਾਮੁ ਨਿਸ਼ਾਨੀ ਬੈਰੀਕੇਡਿੰਗ ਕਰਕੇ ਛੱਡ ਦਿੰਦੇ ਏ ਮੁਲਾਜ਼ਮ ਕੋਈ ਨਹੀਂ ਖੜਾ ਹੁੰਦਾ ਇੱਥੇ ਪੁਲਿਸ ਦਾ ਕੰਮ ਕੀ ਜਿੰਨਾ ਕੋਲੋਂ ਬਚਣ ਨੂੰ ਬੈਠੇ ਆ ਸੀ ਤੇ ਉਹਨਾਂ ਨੇ ਸਭ ਤੋਂ ਵੱਧ ਗਦਰ ਉਠਾ ਲਿਆ ਸਾਡੇ ਹਲਕੇ 'ਚ ਤੇ ਜੇ ਮਦਦ ਲਈ ਜਾਵਾਂਗੇ ਲੋਕ ਜਿਹੜੇ ਆਮ ਜਾਣ ਕੇ ਲੋਕ ਸਭ ਮੇਰੇ ਕੋਲ ਹੈਗੀ ਐ ਸਿਕਿਉਰਿਟੀ ਮੇਰੇ ਫਾਦਰ ਕੋ ਸਿਕਿਉਰਿਟੀ ਐ ਸਾਡੇ ਮੁੱਖ ਮੰਤਰੀ ਕੋ ਅੰਤਾਂ ਦੀ ਸਿਕਿਉਰਿਟੀ ਐ ਅਸੀਂ ਬਚ ਜਾਾਂਗੇ ਜਿਹੜਾ ਲੋਕਾਂ ਕੋਲ ਸਿਕਿਉਰਿਟੀ ਹੈ ਹੀ ਨਹੀਂਗੀ ਤੇ ਉਹਨਾਂ ਨੂੰ ਬਚਾਉਣ ਵਾਲੇ ਕਿੱਥੇ ਜਾਣਗੇ ਉਹਨਾਂ ਨੂੰ ਬਚਾਉਣ ਵਾਲੇ ਤੇ ਉਹਨਾਂ ਨਾਲ ਆਪਰੇ ਵਾਲੇ ਜਿਨ੍ਹਾਂ ਨੇ ਮਾਰਨਾ ਉਹਨਾਂ ਕੋਲੋਂ ਬਚਨ ਦੀ ਲੋੜ ਹੈ ਗੁੰਡਿਆਂ ਨਾਲੋਂ ਵੱਧ ਤੇ ਇਸ ਟਾਈਮ ਤੇ ਪੰਜਾਬ ਨੂੰ ਪੁਲਿਸ ਕੋਲੋਂ ਡਰਨ ਦੀ ਲੋੜ ਪੈਂਦੀ ਹੈ